ਇਹ ਕੱਲ੍ਹ ਨਾ ਬਿਜਲੀ ਬੋਰਡ ਵਾਲਿਆਂ ਦੀ ਬਹੁਤ ਵੱਡੀ ਲਾਪਰਵਾਹੀ ਕਹਿ ਸਕਦੇ ਹਾਂ ਆਪਾਂ। ਇਹਦੇ ਵਿੱਚ ਦੇਖਣ ਨੂੰ ਆਇਆ ਵੀ ਬਹੁਤ ਅਸੀਂ ਦੋ ਜਾਂ ਤਿੰਨ ਵਾਰੀ ਜਾ ਚੁੱਕੇ ਹਾਂ ਉਹਨਾਂ ਕੋਲੇ। ਉਹ ਸਾਡੇ ਤੋਂ ਪੈਸਿਆਂ ਦੀ ਮੰਗ ਕਰ ਰਹੇ ਸੀਗੇ ਕਿ ਵੀ ਅਸੀਂ ਨਹੀਂ ਕਰ ਸਕਦੇ। ਪਹਿਲਾਂ ਆਹ ਲਾਈਨ ਇੱਕ ਪਾਈ ਸੀਗੀ, ਉਹ ਜੇਈ ਸਾਹਿਬ ਆਏ ਉਦੋਂ ਅਸੀਂ ਕਹਿੰਦੇ ਵੀ ਅਸੀਂ ਤੁਹਾਡੀਆਂ ਤਾਰਾਂ ਟਾਈਟ ਕਰ ਦਾਂਗੇ, ਉੱਚੀਆਂ ਕਰ ਦਾਂਗੇ, ਐਸਾ ਕਰ ਦਾਂਗੇ, ਵੈਸਾ ਕਰ ਦਾਂਗੇ। ਪਰ ਉਹਨਾਂ ਨੇ ਆਪਦਾ ਕੰਮ ਕੀਤਾ, ਉਸ ਤੋਂ ਬਾਅਦ ਚਲੇ ਗਏ। ਉਸ ਤੋਂ ਬਾਅਦ ਸਾਡੇ ਨਾਲ ਕੋਈ ਮਤਲਬ ਕੰਟੈਕਟ ਨਹੀਂ ਕੀਤਾ। ਅਸੀਂ ਦੁਬਾਰਾ ਗਏ ਵੀ ਤੁਸੀਂ ਕਿਹਾ ਸੀ ਵੀ ਤਾਰਾਂ ਉੱਚੀਆਂ ਕਰਕੇ ਤੇ ਠੀਕ ਕਰਕੇ ਦੇਵੋਗੇ, ਪਰ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ। ਉਹ ਸਾਨੂੰ ਸਮਾਂ ਦੀ ਕਹਿੰਦੇ ਵੀ ਤੁਸੀਂ 1500 ਰੁਪਇਆ, ਕਦੇ 3500 ਰੁਪਇਆ। ਇੱਕ ਜੇਈ 3500 ਰੁਪਏ ਦੀ ਮੰਗ ਕਰ ਰਿਹਾ ਸੀਗਾ, ਜਿਹੜਾ ਦੋ ਲਾਈਨਾਂ ਚੱਲਦੀਆਂ ਨੇ ਅਸਲ 'ਚ, ਇਹ ਦੋ ਲਾਈਨਾਂ ਚੱਲਦੀਆਂ ਨੇ। ਦੋ ਲਾਈਨਾਂ ਤੋਂ ਇੱਕ ਲਾਈਨ ਦੇ ਕਹਿੰਦੇ 3500 ਰੁਪਇਆ, ਦੂਸਰਾ ਕਹਿੰਦਾ 1500 ਹੀ ਦੇ ਦਿਓ, ਕੋਈ ਲੇਬਰ ਦੇ ਦਿਓ, ਇਸ ਤਰ੍ਹਾਂ ਕਰਨ ਲੱਗ ਗਿਆ। ਤੇ ਫਿਰ ਉਸ ਤੋਂ ਬਾਅਦ ਸਾਡੇ ਕੋਲ ਐਪਲੀਕੇਸ਼ਨ ਵੀ ਹੈ ਜਿਹੜੀ ਅਸੀਂ ਪਹਿਲਾਂ ਐਕਸੀਅਨ ਸਾਹਿਬ ਨੂੰ ਮਿਲੇ ਸੀ, ਫਿਰ ਐਕਸੀਅਨ ਤੋਂ ਬਾਅਦ ਐਸਡੀਓ ਸਾਹਿਬ ਨੂੰ ਵੀ ਮਿਲੇ, ਐਸਡੀਓ ਸਾਹਿਬ ਤੋਂ ਬਾਅਦ ਜੇਈ ਸਾਹਿਬ, ਦੋਨਾਂ ਦੇ ਕੋਲੇ ਅਸੀਂ ਮਤਲਬ ਬਹਿ ਕੇ ਗੱਲਬਾਤ ਕਰਕੇ ਉਸ ਤੋਂ ਬਾਅਦ ਐਪਲੀਕੇਸ਼ਨ ਦੇ ਕੇ ਫਿਰ ਆਏ ਵੀ ਆਂਗੇ। ਐਪਲੀਕੇਸ਼ਨ ਦੀ ਰਿਸੀਵਿੰਗ ਵੀ ਸਾਡੇ ਕੋਲੇ ਹੈਗੀ ਹੈ ਤੇ ਅੱਜ 29 ਤਰੀਕ ਦੀ ਰਿਸੀਵਿੰਗ ਦਿੱਤੀ ਹੋਈ ਹੈਗੀ ਤੇ 29 ਤਰੀਕ ਤੋਂ ਬਾਅਦ ਅੱਜ ਤੱਕ ਸਾਡੇ ਕੋਲੇ ਕੋਈ ਵੀ ਨਹੀਂ ਪਹੁੰਚਿਆ ਤਾਰਾਂ ਠੀਕ ਕਰਨ। ਤੇ ਇੱਥੇ ਮੁੰਡੇ ਦੀ ਡੈਥ ਹੋ ਗਈ ਕੱਲ।
ਹੋਇਆ ਕੀ ਹੈ ਇੱਥੇ?
ਗੇਟ ਲਾਉਂਦਾ ਸੀ।
ਗੇਟ ਲਾਉਂਦਾ ਸੀਗਾ ਉਹ, ਤੇ ਗੇਟ ਲਾਉਣ ਕਰਕੇ ਮਤਲਬ ਉੱਪਰ ਸਰੀਆ ਸੁਰੀਆ ਕੋਈ ਟੱਚ ਹੋਇਆ ਜਾਂ ਉਹਦਾ ਸਿਰ ਟੱਚ ਹੋਇਆ, ਇਹ ਤਾਂ ਨਹੀਂ ਪਤਾ ਸਾਨੂੰ ਕਿਉਂਕਿ ਅਸੀਂ ਖੁਦ ਉੱਥੇ ਮੌਜੂਦ ਨਹੀਂ ਸੀਗੇ। ਪਰ ਹਸਪੀਟਲ ਜਦੋਂ ਜਾ ਕੇ ਦੇਖਿਆ ਤਾਂ ਉਹ ਮਤਲਬ ਜਸਟ 5-7 ਸੈਕਿੰਡ ਦੇ ਵਿੱਚ ਹੀ ਡੈਥ ਹੋ ਗਈ ਹੈ ਮੁੰਡੇ ਦੀ, ਕਿਉਂਕਿ ਹਾਈ ਵੋਲਟੇਜ ਦਾ ਤਾਰਾਂ ਨੇ ਗਿਆ 11,000 ਜਾਂ ਕੋਈ 1100 ਕੋਈ ਵੋਲਟੇਜ ਹੈਗੀ ਹੈ ਇਹਨਾਂ ਦੀ, ਇਹਨਾਂ ਆਪਾਂ ਨੂੰ ਪਤਾ ਨਹੀਂਗਾ, ਪਰ ਉਹ ਵੋਲਟੇਜ ਹੈਗੀ ਹੈ, ਉਸ ਕਰਕੇ ਜ਼ਿਆਦਾ ਮਤਲਬ ਪਾਵਰ ਹੋਣ ਕਰਕੇ ਉਹ ਔਨ the spot death ਹੋ ਗਈ ਸੀਗੀ ਬੱਚੇ ਦੀ। ਤੇ ਤਕਰੀਬਨ ਜੱਗੀ ਨਾਮ ਦੱਸਦੇ ਹੈਗੇ, ਕਿਉਂਕਿ ਆਪਣੇ ਸਾਹਮਣੇ ਘਰ ਵਾਲਿਆਂ ਦੇ ਮਿਸਤਰੀ ਲੱਗੇ ਹੋਏ ਸੀ, ਇਹ ਮਿਸਤਰੀ ਦਾ ਕੰਮ ਕਰਦਾ ਸੀ ਮੁੰਡਾ, ਆਪ ਠੇਕੇਦਾਰ ਸੀਗੇ ਇਹ ਦੋ ਜਣੇ, ਤੇ ਉਹਨਾਂ ਚੋਂ ਇੱਕ ਖੁਦ ਠੇਕੇਦਾਰ ਹੀ ਸੀਗਾ ਇਹ ਮੁੰਡਾ।
ਕੀ ਨਾਂ ਸੀ ਬੰਦੇ ਦਾ? ਹੁਣ ਕੀ ਮੰਗ ਕਰਦੇ ਹੋ ਤੁਸੀਂ?
ਇਹ ਮੰਗ ਤਾਂ ਗਰੀਬ ਪਰਿਵਾਰ ਹੈ ਜੀ। ਦੇਖੋ ਹੁਣ ਜਿਹੜੇ ਕੰਮ ਮਿਸਤਰੀ ਦਾ ਕਰਦਾ ਹੈਗਾ ਤਾਂ ਉਹ ਕੋਈ ਨੌਕਰੀ ਪੇਸ਼ਾ ਤਾਂ ਹੈ ਨਹੀਂ ਵੀ ਜਿਹੜਾ ਕੋਈ ਸਰਕਾਰੀ ਜੋਬ, ਕੋਈ ਸਰਕਾਰੀ ਸਹੂਲਤ ਮਿਲ ਜੂਗੀ। ਤੇ ਇਹ ਤਾਂ ਹੁਣ ਮਹਿਕਮੇ ਨੂੰ ਚਾਹੀਦਾ ਵੀ ਮਹਿਕਮਾ ਹੀ ਕੁਛ ਨਾ ਕੁਛ ਕਰੇ, ਕਿਉਂਕਿ ਗਾਂਹ ਬਾਲ ਬੱਚੇ ਨੇਗੇ, ਛੋਟੇ ਬੱਚੇ ਨੇਗੇ, ਤਾਂ ਹੁਣ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਇਨਸਾਫ ਹੀ ਦਵਾਇਆ ਜਾਵੇ ਸਾਨੂੰ ਤਾਂ। ਵੀ ਹੁਣ ਜਿਹੜਾ ਬੰਦਾ ਗਿਆ ਉਹ ਤਾਂ ਪੂਰਾ ਤਾਂ ਕਰ ਨਹੀਂ ਸਕਦੇ, ਪਰ ਉਹਦਾ ਕਿਸੇ ਨਾ ਕਿਸੇ ਹਿਸਾਬ ਨਾਲ ਘਾਟਾ ਪੂਰਾ ਤਾਂ ਕਰਨਾ ਹੀ ਪਊ ਨਾ ਹੁਣ ਬੱਚਿਆਂ ਵਾਸਤੇ।
ਮੇਰਾ ਨਾਮ ਹਜੂਰਾ ਸਿੰਘ ਹੈ ਜੀ।
ਹਜੂਰਾ ਜੀ, ਕੀ ਹੋਇਆ ਜਿਹੜਾ ਇੱਥੇ?
ਮਤਲਬ ਇੱਥੇ ਕੱਲ ਮਿਸਤਰੀ ਜਿਹੜਾ ਸੀਗਾ ਉਹ ਕੋਠੀ ਪਾਉਂਦਾ ਹੈ। ਉਹਨੂੰ ਇੱਥੇ ਕੋਠੀ ਪਾਉਂਦੇ ਨੂੰ ਤਕਰੀਬਨ ਸਾਲ ਸਾਲ ਹੋ ਚੱਲਿਆ ਜੀ। ਠੇਕੇਦਾਰ ਸੀਗਾ ਜੀ, ਦੋ ਮਿਸਤਰੀ ਸੀਗੇ ਉਹ, ਤੇ ਉੱਪਰ ਹਾਈ ਵੋਲਟ ਦੀਆਂ 440 ਵੋਲਟ ਦੀਆਂ ਤਾਰਾਂ ਜਾ ਰਹੀਆਂ ਨੇ। ਉਹ ਜੇਈ ਹੋਰਿਆਂ ਨੂੰ, ਬਿਜਲੀ ਮਹਿਕਮੇ ਨੂੰ ਆਖਿਆ ਸੀ ਉੱਚੀਆਂ ਉੱਚੀਆਂ ਮਤਲਬ ਕਰ ਦਿਓ। ਇਹਨਾਂ ਨੇ ਮਹਿਕਮੇ ਵਾਲਿਆਂ ਨੇ ਕੋਈ ਸੁਣਾਈ ਨਹੀਂ ਕੀਤੀ ਗਈ। ਕੰਪਾਈਨਾਂ ਗਲੀ ਜਾਂਦੀ ਹੈ, ਗਲੀ ਹੈਗੀ ਆ, ਗਲੀ ਦੇ ਵਿੱਚ ਕੰਪਾਈਨਾਂ ਜਾਂਦੀਆਂ ਨੇ, ਕੰਪਾਈਨਾਂ ਨਾਲ ਟੱਚ ਕਰਦੀਆਂ ਨੇ। ਅਗਰ ਇਹ ਤਾਂ ਮਿਸਤਰੀ ਹੈ, ਕੋਈ ਹੋਰ ਵੀ ਵੱਡਾ ਹਾਦਸਾ ਹੋਊਗਾ। ਇਹ ਅਸੀਂ ਮਹਿਕਮੇ ਨੂੰ ਹਾਂਜੀ, ਇਹ ਬਿਜਲੀ ਮਹਿਕਮੇ ਦੀ ਹੈ ਜੀ।
ਕਿਹਦੀ ਗਲਤੀ ਮੰਨਦੇ ਹੋ ਇਹ? ਕਿਹਦੀ ਗਲਤੀ?
ਮਹਿਕਮਾ ਲਾਪਰਵਾਹੀ ਬਹੁਤ ਜ਼ਿਆਦਾ ਵਰਤ ਰਿਹਾ ਹੈ।
ਅੱਛਾ, ਦੱਸਿਆ ਵੀ ਸੀ?
ਹਾਂਜੀ, ਦੱਸਣ ਦੇ ਬਾਵਜੂਦ ਵੀ ਇਹ ਕੋਈ ਨਹੀਂ ਸੁਣਾਈ ਕਰਦਾ ਜੀ।
ਕਿੰਨੀਆਂ ਕੁ ਨੀਵੀਆਂ ਤਾਰਾਂ?
ਇਹ ਜਮਾਂ ਹੀ ਨੀਵੀਆਂ ਨੇ, ਬੰਦੇ ਦਾ ਹੱਥ ਲੱਗਣ ਤੱਕ ਵੀ ਜਾਂਦੀਆਂ ਨੇ। ਆ ਕੇ ਮੌਕਾ ਦੇਖ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਹਜੇ ਵੀ ਆ ਕੇ ਦੇਖ ਲੈਣੇ। ਬਾਕੀ ਤਾਰਾਂ ਉੱਪਰ ਦੇਖੋ ਕਿੰਨੀਆਂ ਉੱਚੀਆਂ ਜਾ ਰਹੀਆਂ ਨੇ। ਇੱਕ ਹੁਣ ਨਵੀਂ ਤਾਰ ਪਾਈ ਆ, ਉਹਨਾਂ ਦੀ ਕੇਬਲ ਪਾਈ ਆ, ਉਹ ਇਹਨਾਂ ਨੇ ਉੱਥੇ ਕੇਬਲ ਕਿਉਂ ਨਹੀਂ ਪਾਈ? ਇਹ ਤਾਰਾਂ ਕਿਉਂ ਨੀਵੀਆਂ ਰੱਖੀਆਂ ਗਈਆਂ ਨੇ? ਇਹ ਲੋਕਾਂ ਨੂੰ ਮਾਰਨ ਵਾਸਤੇ ਹੈ।
ਕੀ ਮੰਗ ਕਰਦੇ ਹੁਣ?
ਅਸੀਂ ਹੁਣ ਮੰਗ ਇਹੀ ਕਰਦੇ ਹਾਂ ਕਿ ਉਹ ਮਿਸਤਰੀ ਦੇ ਪਰਿਵਾਰ ਨੂੰ ਸਹਾਇਤਾ ਦਿੱਤੀ ਜਾਵੇ, ਉਹਦੇ ਬਾਲ ਬੱਚਿਆਂ ਵਾਸਤੇ ਕੁਛ ਮਹਿਕਮਾ ਸੁਣਾਈ ਕਰੇ, ਜੋ ਵੀ ਮਹਿਕਮਾ ਉਹ ਕਰ ਸਕਦਾ ਹੈ। ਨਹੀਂ ਅਸੀਂ ਕੇਸ ਕਰਾਂਗੇ ਮਹਿਕਮੇ ਦੇ ਉੱਪਰ।